ਸਰ, ਕੀ ਕਹਿਣਾ ਚਾਹੋਗੇ ਜੀ?
ਬੜਾ ਅਫਸੋਸ ਦੀ ਗੱਲ ਹੈ ਜੀ ਕਿ ਸਰਦਾਰ ਗੁਰਦੀਪ ਸਿੰਘ ਦੇ ਮਾਤਾ ਜੀ ਚਲਾਣਾ ਕਰ ਗਏ। ਮੇਰੇ ਪੁਰਾਣੇ ਗੁਆਂਢੀ ਨੇ, 54 20 'ਚ ਅਸੀਂ ਰਹਿੰਦੇ ਸੀ, ਸਾਡੀ ਕੋਠੀ ਹੈ ਉਹਦੇ ਨਾਲ 57 20 'ਚ। ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਔਰ ਮੈਂ ਅੱਜ ਅਫਸੋਸ ਪ੍ਰਗਟ ਕਰਨ ਆਇਆ ਸੀ। ਤਬੀਅਤ ਠੀਕ ਨਹੀਂ, ਮੈਂ ਤਾਂ ਵੀ ਆਇਆ। ਮੈਂ ਕਿਹਾ ਚਲੋ, ਇਹ ਤਾਂ ਯਾਦ ਬੜੀ ਗੱਲ ਹੁੰਦੀ ਹੈ, ਇੱਕ ਸ਼ਰਧਾਂਜਲੀ ਹੈ ਜੀ, ਬਸ ਮੈਂ ਆਪਣੀ ਸ਼ਰਧਾ ਭੇਟ ਕਰਦਾ।
ਠੀਕ ਹੈ ਜੀ।
ਛਾਵਾਂ ਠੰਡੀਆਂ ਛਾਵਾਂ। ਆਖਿਆ ਗਿਆ ਹੈ ਕਿ ਜਦੋਂ ਰੱਬ ਨੇ ਵੀ ਸਵਰਗ ਬਣਾਉਣ ਦੀ ਗੱਲ ਕੀਤੀ ਤਾਂ ਮਾਂ ਰੂਪੀ ਵ੍ਰਿਕਸ਼ ਤੋਂ ਛਾਂ ਉਧਾਰੀ ਲੈ ਕੇ ਉਹਨੇ ਸਵਰਗ ਬਣਾਇਆ ਸੀਗਾ। ਮੈਂ ਸਮਝਦਾ ਕਿ ਸਰ ਗੁਰਦੀਪ ਸਿੰਘ ਹੋਰਾਂ ਨੇ ਬਹੁਤ ਵੱਡੀ ਸੇਵਾ ਹੈ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਬਿਜ਼ਨਸ ਦੇ ਵਿੱਚ। ਤੇ ਮੈਂ ਸਮਝਦਾ ਫੁਲਵਾੜੀ ਨੂੰ ਸਜਾਇਆ ਸੀ ਉਹਨਾਂ ਦੇ ਮਾਤਾ ਪਿਤਾ ਨੇ, ਤੇ ਮਾਤਾ ਦਾ ਲਾਸ ਜਿਹੜਾ ਹੈ, ਕਿਉਂਕਿ ਇਨਸਾਨ ਨੂੰ ਜਦੋਂ ਤਕਲੀਫ ਹੋਵੇ ਪਹਿਲੇ ਮਾਂ ਦਾ ਨਾਂ ਲੈਂਦਾ ਹੈ। ਮੈਂ ਸਮਝਦਾ ਇਸ ਪਰਿਵਾਰ ਤੇ ਬਹੁਤ ਵੱਡੀ ਕਿਰਪਾ ਸੀ, ਬਹੁਤ ਵੱਡਾ ਘਾਟਾ ਇਸ ਪਰਿਵਾਰ ਨੂੰ ਹੋਇਆ। ਅਸੀਂ ਦੁੱਖ 'ਚ ਇਹਨਾਂ ਦੇ ਨਾਲ ਆ।
ਬਹੁਤ ਹੀ ਪਿਆਰੇ ਦੋਸਤ, ਬੜੇ ਪਿਆਰੇ ਭਰਾਵਾਂ ਵਰਗੇ ਸਰਦਾਰ ਗੁਰਦੀਪ ਸਿੰਘ ਜੀ ਝੁਝਾਰ ਦੀ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਦਾ ਦੁਸਹਿਰੇ ਦਾ ਦਿਨ ਹੈ। ਉਹਨਾਂ ਦੇ ਅੱਜ ਅੰਤਿਮ ਅਰਦਾਸ ਦੇ ਭੋਗ ਪਾਏ ਜਾ ਰਹੇ ਆ। ਇਹ ਸਾਡੇ ਲਈ, ਸਾਰਿਆਂ ਲਈ ਬੜੀ ਦੁੱਖ ਦੀ ਘੜੀ ਹੈ, ਕਿਉਂਕਿ ਮਾਂ ਇੱਕ ਬੜਾ ਵੱਡਾ ਰਿਸ਼ਤਾ ਅਤੇ ਇਹ ਇਕੱਲੇ ਇੱਕ ਵਿਅਕਤੀ ਦੀ ਮਾਂ ਮਾਂ ਨਹੀਂ ਹੁੰਦੀ, ਬਲਕਿ ਉਹਦੇ ਨਾਲ ਕਈ ਉਹਨਾਂ ਦੇ ਸਾਥੀ, ਉਹਨਾਂ ਦੇ ਭੈਣ ਭਰਾ, ਬਹੁਤ ਕੁਝ ਜੁੜਿਆ ਹੁੰਦਾ। ਉਹਨਾਂ ਵਿੱਚ ਹੀ ਮੈਂ ਸਮਝਦਾ ਕਿ ਸਰਦਾਰ ਗੁਰਦੀਪ ਸਿੰਘ ਦੀ ਮਾਤਾ ਬਹੁਤ ਮਹਾਨ ਮਾਤਾ ਸੀ। ਅੱਜ ਅਸੀਂ ਸਰਦਾਰ ਗੁਰਦੀਪ ਸਿੰਘ ਜੀ ਦਾ ਵੇਖਦੇ ਹਾਂ ਜਦੋਂ ਕਿ ਕਿੰਨਾ ਉਹਨਾਂ ਨੇ ਸਮਾਜ ਵਿੱਚ ਪਿਆਰ ਪਾਇਆ, ਕਿੰਨੀ ਉਹਨਾਂ ਨੇ ਅੱਜ ਟੈਲੀਵਿਜ਼ਨ ਦੇ ਮੀਡੀਏ ਨੂੰ ਚਲਾ ਕੇ ਕਿੰਨੀ ਵੱਡੀ ਸੇਵਾ ਚੈਨਲ ਚਲਾ ਕੇ ਕੀਤੀ, ਬੜੀ ਦੂਰ ਦੂਰ ਤੱਕ ਲੋਕਾਂ ਨੂੰ ਜੋੜਿਆ ਅਤੇ ਨਾਲ ਦੀ ਨਾਲ ਪੰਥਕ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਉਹ ਕੀਤੀਆਂ। ਸੋ ਬਹੁਤ ਹੀ ਮਾਤਾ ਭਾਗਾਂ ਵਾਲੀ, ਬੜੀ ਮਾਤਾ ਜਿਹੜੀ ਸਾਨੂੰ ਚੰਗਾ ਆਸ਼ੀਰਵਾਦ ਦੇਣ ਵਾਲੀ, ਇੱਕ ਪਰਿਵਾਰ ਬਣਾਉਣ ਵਾਲੀ ਮਾਤਾ, ਉਹਨੂੰ ਮੈਂ ਸਮਝਦਾ ਕਿ ਸਾਡੀ ਸ਼ਰਧਾ ਤੇ ਸਤਿਕਾਰ ਭੇਟ ਕਰਨਾ ਇਹ ਸਾਡੇ ਲਈ ਵੀ ਭਾਗਾਂ ਦੀ ਗੱਲ ਹੈ।
ਸਾਂਝਾ ਕਰਨ ਪਹੁੰਚੇ ਹੋ, ਦੁੱਖ ਦੀ ਘੜੀ, ਕੀ ਕਹਿਣਾ ਚਾਹੋਗੇ?
ਜਦੋਂ ਮਾਂ ਪਿਓ ਆ ਨਾ ਜਿਹੜੇ, ਉਹ ਰੱਬ ਦਾ ਰੂਪ ਹੈ। ਕਿਸੇ ਦੀ ਵੀ ਮਾਤਾ ਜਦੋਂ ਪੂਰੀ ਹੁੰਦੀ ਹੈ ਤੇ ਉਹ ਬਹੁਤ ਵੱਡਾ ਦੁੱਖ ਹੁੰਦਾ ਹੈ, ਕਿਉਂਕਿ ਮਾਂ ਤੋਂ ਬਿਨਾਂ ਕਿਸੇ ਨੇ ਨਹੀਂ ਕਹਿਣਾ, ਓਏ ਇੱਧਰ ਆ, ਉਹ ਫਲਾਣੇ ਆ ਇੱਧਰ ਆ, ਕੀ ਕਰੀ ਜਾਂਦਾ। ਸੋ ਜਿਹੜਾ ਮਾਂ ਦਾ ਦੁੱਖ ਆ, ਬਹੁਤ ਵੱਡਾ ਦੁੱਖ ਹੈ।
ਇਸ ਪਰਿਵਾਰ ਦੀ ਬਹੁਤ ਵੱਡੀ ਹਿਸਟਰੀ ਆ। ਇਹ ਪਰਿਵਾਰ ਮੁੰਡੀਆਂ ਤੋਂ ਉੱਠ ਕੇ, ਪਹਿਲੀ ਗੱਲ ਤਾਂ ਇਹ ਆ ਕਿ ਮੈਂ ਜਿੰਨੀਆਂ ਇਲੈਕਸ਼ਨਾਂ ਲੜਿਆ ਇਹਨਾਂ ਦੇ ਘਰ ਤੋਂ ਸ਼ੁਰੂ ਕੀਤੀਆਂ, ਮੁੰਡੀਆਂ ਤੋਂ। ਮੁੰਡੀਆਂ ਦੇ ਵਿੱਚ ਬਾਪੂ ਜਸਵੰਤ ਸਿੰਘ ਔਰ ਇਹ ਮਾਤਾ ਬਲਵਿੰਦਰ ਕੌਰ, ਇਹਨਾਂ ਦੀ ਆਸ਼ੀਰਵਾਦ ਲੈ ਕੇ ਉੱਥੋਂ ਸ਼ੁਰੂ ਕੀਤੀਆਂ ਔਰ ਇਲੈਕਸ਼ਨਾਂ ਮੈਂ ਜਿੱਤਦਾ ਵੀ ਰਿਹਾ। ਤੇ ਉਹ ਠੀਕ ਆ, ਪੂਰੀ ਉਮਰ ਭੋਗ ਕੇ ਗਏ ਨੇ, ਪਰ ਜਿਹੜੀ ਉਹਨਾਂ ਦੀ ਆਸ਼ੀਰਵਾਦ ਆ ਸਾਡੇ ਤੇ, ਉਹ ਸਦਾ ਲਈ ਚਲੀ ਗਈ। ਇਹ ਬਹੁਤ ਵੱਡਾ ਘਾਟਾ ਆ। ਪਰ ਇਹੋ ਜਿਹੇ ਮਨੁੱਖ ਬਣਨਾ ਹੀ ਬੜਾ ਔਖਾ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਨਿੱਘੀ ਗੋਦ ਵਿੱਚ ਬੈਠ ਕੇ ਸਮਾਜ ਦੀ ਸੇਵਾ ਕਰਨ ਦੀ ਜਾਚ ਦੱਸੀ ਹੋਵੇ, ਪੰਥ ਦੀ ਸੇਵਾ ਕਰਨ ਦੀ ਜਾਚ ਦੱਸੀ ਹੋਵੇ। ਉਹੋ ਜਿਹੇ ਮਨੁੱਖ ਜਿਹੜੇ ਘੱਟ ਹੀ ਆਉਂਦੇ ਨੇ, ਪਰ ਚਲੇ ਜਾਂਦੇ ਨੇ, ਜਿਹਨਾਂ ਜਾਣ ਤੋਂ ਬਾਅਦ ਬਹੁਤ ਵੱਡਾ ਘਾਟਾ ਪੈਂਦਾ।
ਬਹੁਤ ਅੰਤਿਮ ਅਰਦਾਸ 'ਚ ਪਹੁੰਚੇ ਸਾਡੇ ਗੁਰਦੀਪ ਸਿੰਘ ਝੁਝਾਰ ਜੀ, ਮੇਰੇ ਪਿੰਡ ਤੋਂ ਮੇਰੇ ਭਰਾ ਵੀ ਨੇ। ਸੋ ਮਾਤਾ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਆ। ਸੋ ਦੁੱਖ ਦੀ ਘੜੀ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਧੰਨਵਾਦ। ਬਹੁਤ ਅੰਤਿਮ ਅਰਦਾਸ 'ਚ ਪਹੁੰਚੇ ਸਾਡੇ ਗੁਰਦੀਪ ਸਿੰਘ ਝੁਝਾਰ ਜੀ, ਮੇਰੇ ਪਿੰਡ ਤੋਂ ਮੇਰੇ ਭਰਾ ਵੀ ਨੇ। ਸੋ ਮਾਤਾ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਆ। ਸੋ ਦੁੱਖ ਦੀ ਘੜੀ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਧੰਨਵਾਦ।